ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ, ਦਿਲ ਇਹ ਕਹਿੰਦਾ ਅੜੀਏ ਅੱਖਾਂ ਨਹੀਂ ਓ ਖੋਲਣੀਆਂ। ಜೇನ ದನಿಯೋಳೆ ಮೀನ ಕಣ್ಣೋಳೆ ಸೊಬಗೆ ಮೈ ತುಂಬಿದೆ, ಹಂಸ ನಡೆಯೋಳೆ ಎದೆಗೆ ಇಳಿದೋಳೆ ಜೀವ ಝಲ್ ಎಂದಿದೆ. ಬೇರೆ ದಾರಿನ ಎಲ್ಲ ನನಗಿನ್ನು ನೀನು ಸಿಕ್ಕಾಗಿದೆ, ನಾನು ಹುಡುಕಿದ್ದ ನನ್ನ ನಿಲ್ದಾಣ ನೀನೆ ಇನ್ನೇನಿದೆ. ਤੇਰਾ ਸੁਰਖ ਦੁਪੱਟਾ ਸੁੰਬਰੇ ਰੂਹ ਦੇ ਵੇਲੇ ਨੀ, ਸਿੱਖ ਗਏ ਬੁੱਲ ਤੇਰੇ ਅਣਕਹੀਆਂ ਗੱਲਾਂ ਬੋਲਣੀਆਂ। ਰੱਬ ਦੀਆਂ ਫਜ਼ਲਾਂ ਤੇ ਰੁਖਸਾਰ ਤੇਰਾ ਜੇ ਦਿਸਦਾ ਏ, ਗੁੰਝਲਾਂ ਇਸ਼ਕ ਦੀਆਂ ਮੈਂ ਤੇਰੇ ਨਾਲ ਫਰੋਲਣੀਆਂ।
ਪੰਜਾਬ ਦਾ ਨੌਜਵਾਨ ਪੰਜਾਬ ਦੇ ਲਈ ਬਣਿਆ ਮਿਸਾਲ। ਇਹ ਉਹ ਨੌਜਵਾਨ ਹੈ ਜਿਹੜਾ ਕਿ ਗਾਇਕੀ ਦਾ ਸ਼ੌਂਕ ਰੱਖਦਾ ਵੈ।
ਸਿੰਗਿੰਗ ਦਾ ਸ਼ੌਂਕ ਤੇ ਬਚਪਨ ਤੋਂ ਹੀ ਸੀਗਾ, ਹਮੇਸ਼ਾ ਹਰ ਟਾਈਮ ਗੁੰਗੁਨਾਉਂਦਾ ਰਹਿੰਦਾ ਸੀ ਘਰ, ਕੁਝ ਵੀ ਕਰ ਰਿਹਾ, ਚਾਹੇ ਖੇਲ ਰਿਹਾ, ਕੁਝ ਵੀ ਕਰ ਰਿਹਾ, ਹਮੇਸ਼ਾ ਤੋਂ ਬਚਪਨ ਤੋਂ ਸ਼ੌਂਕ ਰਿਹਾ ਕਿ ਗਾਉਂਦਾ ਰਵਾਂ। ਤੇ ਉਹ ਚੀਜ਼ ਤੋਂ ਮੇਰਾ ਇੰਟਰਸਟ ਵੱਧਦਾ ਗਿਆ ਵੱਧਦਾ ਗਿਆ ਤੇ ਉਹ ਚੀਜ਼ ਨੂੰ ਦੇਖ ਕੇ ਮੇਰੇ ਫੈਮਿਲੀ ਮੈਂਬਰਸ ਨੂੰ ਵੀ ਹੋਇਆ ਕਿ ਚਲੋ ਆ ਬੱਚਾ ਅਗਰ ਇਹ ਚੀਜ਼ 'ਚ ਇੰਟਰਸਟ ਰੱਖਦਾ, ਆ ਫੀਲਡ 'ਚ ਇੰਟਰਸਟ ਰੱਖਦਾ, ਤੇ ਇਹਨੂੰ ਆਪਾਂ ਆਹ ਲਾਈਨ ਦੇ ਵਿੱਚ ਹੀ ਤੋਰੀਏ। ਤੇਰਾਂ ਚੌਦਾਂ ਸਾਲ ਦੀ ਉਮਰ 'ਚ ਮੈਂ ਸਿੰਗਿੰਗ ਸਿੱਖਣੀ ਸ਼ੁਰੂ ਕੀਤੀ, ਹਿੰਦੀ ਪੰਜਾਬੀ ਗਾਉਂਦਾ ਰਹਿੰਦਾ ਸੀ। ਉਸ ਵਾਰ ਕਰਦੇ ਕਰਦੇ ਰਿਐਲਿਟੀ ਸ਼ੋਜ਼ ਲਈ ਵੀ ਟਰਾਈ ਕਰਦਾ ਰਿਹਾ, ਆਡੀਸ਼ਨਸ ਦਿੰਦਾ ਰਿਹਾ, ਹਾਰਦਾ ਰਿਹਾ, ਫਿਰ ਟਰਾਈ ਕੀਤਾ, ਕਦੇ ਕੋਈ ਆਡੀਸ਼ਨ ਦਿੱਤਾ, ਕਦੇ ਕੋਈ ਆਡੀਸ਼ਨ ਦਿੱਤਾ। ਮੈਂ ਮੇਰੇ ਖਿਆਲ ਨਾਲ ਸੱਤ ਜਾਂ ਅੱਠ ਸਾਲ ਦਾ ਸੀਗਾ ਜਦ ਤੋਂ ਮੈਂ ਗਾਉਂਦਾ ਸੀਗਾ। ਕੋਈ ਵੀ ਗਾਣਾ ਟੀਵੀ 'ਚ ਚੱਲ ਰਿਹਾ, ਕੋਈ ਹੈਗਾ, ਕੰਪਿਊਟਰ ਤੇ ਆਪਾਂ ਗੇਮ ਵਗੈਰਾ ਖੇਡਦੇ ਸੀ, ਨਾਲ ਗਾਣੇ ਲੱਗੇ ਰਹਿੰਦੇ ਸੀ ਤੇ ਉਹ ਨਾਲ ਨਾਲ ਗਾਈ ਜਾਣਾ। ਸਕੂਲ 'ਚ ਕੋਈ ਕੰਪੀਟੀਸ਼ਨ ਹੈ ਕੁਛ, ਅਗਰ ਕਲਾਸ ਦੇ ਵਿੱਚ ਕਹਿ ਤਾ ਕਿ ਆਪਣਾ ਟੈਲੈਂਟ ਦਿਖਾਓ, ਉਹਦੇ ਵਿੱਚ ਗਾਉਂਦਾ ਹੁੰਦਾ ਸੀ ਮੈਂ।
ਗੁੰਝਲਾਂ ਇਸ਼ਕ ਦੀਆਂ ਮੈਂ ਤੇਰੇ ਨਾਲ ਫਰੋਲਣੀਆਂ, ਲੋਡੇ ਵੇੜੇ ਹੋਵੇ ਦੀਵਾ ਬਾਰੀ ਜਗਦਾ ਨੀ, ਤੇਰੇ ਹੱਥ ਮੈਂ ਲੀਕਾਂ ਆਪਣੇ ਨਾਂ ਦੀਆਂ ਟੋਲਣੀਆਂ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਪੰਜਾਬ ਦਾ ਨੌਜਵਾਨ ਪੰਜਾਬ ਦੇ ਲਈ ਬਣਿਆ ਮਿਸਾਲ। ਇਹ ਨੌਜਵਾਨ ਇਹ ਉਹ ਨੌਜਵਾਨ ਹੈ ਜਿਹੜਾ ਕਿ ਗਾਇਕੀ ਦਾ ਸ਼ੌਂਕ ਰੱਖਦਾ ਵੈ, ਸ਼ੁਰੂਆਤ ਅ, ਗਾਇਕੀ ਦਾ ਸ਼ੌਂਕ ਰੱਖਦਾ ਤੇ ਇਸ ਨੂੰ ਜਿਹੜਾ ਕਿ ਇਹ ਛੋਟੇ ਹੁੰਦੇ ਤੋਂ ਹੀ ਗਾਇਕੀ ਬੜੀ ਪਸੰਦ ਹੈ, ਗਾਣਾ ਗਾਣਾ ਤੇ ਹਰ ਇੱਕ ਇੱਕ ਲੈਂਗੁਏਜ ਦੇ ਵਿੱਚ ਗਾ ਲੈਂਦਾ ਵੈ। ਅੱਜ ਗ- ਅ, ਰੂਬਰੂ ਕਰਾਵਾਂਗੇ ਉਸ ਨੌਜਵਾਨ ਦੇ ਨਾਲ ਜਿਹੜਾ ਕਿ ਅ, ਹਰ ਇੱਕ ਅ, ਦੇਸ਼ ਦੇ ਵਿੱਚ ਗਿਆ ਵਾ, ਹਰ ਇੱਕ ਬੜੀ ਹੀ ਮੁਸ਼ਕਿਲਾਂ ਦਾ ਸਾਹਮਣਾ ਵੀ ਕੀਤਾ ਇਸਨੇ, ਬੜੇ ਹੀ ਉਤਰਾਅ ਚੜ੍ਹਾਅ ਵੀ ਦੇਖੇ ਨੇ ਤੇ ਅੱਜ ਉਸ ਵ- ਸ਼ਖਸ ਦੇ ਨਾਲ ਤੁਹਾਨੂੰ ਮੁਲਾਕਾਤ ਕਰਾਵਾਂਗੇ ਤੇ ਉਹਨਾਂ ਦੀ ਦਾਸਤਾਂ ਸੁਣਾਂਗੇ ਤੇ ਕਹਾਣੀ ਸੁਣਾਂਗੇ। ਸਰ, ਅ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅ, ਕਿਸ ਤਰ੍ਹਾਂ ਤੁਹਾਨੂੰ ਇਹ ਸ਼ੌਂਕ ਪਿਆ ਸਿੰਗਰ ਸਿੰਗਿੰਗ ਦਾ ਤੇ ਅਪ ਅਪ ਐਂਡ ਡਾਊਨਸ ਵੀ ਆਏ ਹੋਣੇ ਹਨਾ?
ਜੀ, ਸਿੰਗਿੰਗ ਦਾ ਸ਼ੌਂਕ ਤੇ ਬਚਪਨ ਤੋਂ ਹੀ ਸੀਗਾ, ਹਮੇਸ਼ਾ ਹਰ ਟਾਈਮ ਗੁੰਗੁਨਾਉਂਦਾ ਰਹਿੰਦਾ ਸੀ ਘਰ, ਕੁਝ ਵੀ ਕਰ ਰਿਹਾ, ਚਾਹੇ ਖੇਲ ਰਿਹਾ, ਕੁਝ ਵੀ ਕਰ ਰਿਹਾ, ਹਮੇਸ਼ਾ ਤੋਂ ਬਚਪਨ ਤੋਂ ਸ਼ੌਂਕ ਰਿਹਾ ਕਿ ਗਾਉਂਦਾ ਰਵਾਂ।
ਜੀ ਜੀ ਜੀ
ਤੇ ਉਹ ਚੀਜ਼ ਤੋਂ ਮੇਰਾ ਇੰਟਰਸਟ ਵੱਧਦਾ ਗਿਆ ਵੱਧਦਾ ਗਿਆ ਤੇ ਉਹ ਚੀਜ਼ ਨੂੰ ਦੇਖ ਕੇ ਮੇਰੇ ਫੈਮਿਲੀ ਮੈਂਬਰਸ ਨੂੰ ਵੀ ਹੋਇਆ ਕਿ ਚਲੋ ਆ ਬੱਚਾ ਅਗਰ ਇਹ ਚੀਜ਼ 'ਚ ਇੰਟਰਸਟ ਰੱਖਦਾ, ਆਹ ਫੀਲਡ 'ਚ ਇੰਟਰਸਟ ਰੱਖਦਾ, ਤੇ ਇਹਨੂੰ ਆਪਾਂ ਆਹ ਲਾਈਨ ਦੇ ਵਿੱਚ ਹੀ ਤੋਰੀਏ।
ਹੂੰ ਹੂੰ
ਤੇ ਮੇਰੇ ਜੋ ਵੱਡੇ ਪਾਪਾ, ਮੇਰੇ ਤਾਇਆ ਜੀ, ਉਹਨਾਂ ਨੂੰ ਆਹ ਚੀਜ਼ ਦੇਖ ਕੇ ਬੜੀ ਖੁਸ਼ੀ ਹੋਈ ਕਿ ਮੈਂ ਹਰ ਟਾਈਮ ਗਾਨਾ ਰਹਿਣਾ, ਤੇ ਉਹਨਾਂ ਨੇ ਚਲੋ ਮੈਨੂੰ ਮਿਊਜ਼ਿਕ ਸਿਖਾਉਣ ਦੇ ਲਈ ਲਗਾਇਆ।
ਹੂੰ ਹੂੰ
ਤੇ ਕਰਦੇ ਕਰਦੇ ਤੇਰਾਂ ਚੌਦਾਂ ਸਾਲ ਦੀ ਉਮਰ 'ਚ ਮੈਂ ਸਿੰਗਿੰਗ ਸਿੱਖਣੀ ਸ਼ੁਰੂ ਕੀਤੀ।
ਹੂੰ
ਹਿੰਦੀ ਪੰਜਾਬੀ ਗਾਉਂਦਾ ਰਹਿੰਦਾ ਸੀ।
ਹੂੰ
ਉਸ ਬਾਅਦ ਕਰਦੇ ਕਰਦੇ ਰਿਐਲਿਟੀ ਸ਼ੋਜ਼ ਲਈ ਵੀ ਟਰਾਈ ਕਰਦਾ ਰਿਹਾ, ਆਡੀਸ਼ਨਸ ਦਿੰਦਾ ਰਿਹਾ, ਹਾਰਦਾ ਰਿਹਾ, ਫਿਰ ਟਰਾਈ ਕੀਤਾ, ਕਦੇ ਕੋਈ ਆਡੀਸ਼ਨ ਦਿੱਤਾ, ਕਦੇ ਕੋਈ ਆਡੀਸ਼ਨ ਦਿੱਤਾ।
ਹੂੰ।
ਕਰਦੇ ਕਰਦੇ ਮੇਰੀ ਅੱਧੀ ਜਰਨੀ ਸ਼ੁਰੂ ਹੋਈ ਮਿਊਜ਼ਿਕ ਦੀ।
ਅੱਛਾ, ਅ, ਕਿੰਨੀ ਕੁ ਉਮਰ ਹੋਣੀ ਆ ਜਦੋਂ ਤੁਸੀਂ ਗੁੰਗੁਣਾਉਣਾ ਸ਼ੁਰੂ ਕਰਤਾ ਹੋਣਾ ਤੇ ਪੇਰੈਂਟਸ ਦਾ ਸਪੋਰਟਸ ਸਪੋਰਟ ਕਿੱਦਾਂ ਰਿਹਾ?
ਮੈਂ ਮੇਰੇ ਖਿਆਲ ਨਾਲ ਸੱਤ ਜਾਂ ਅੱਠ ਸਾਲ ਦਾ ਸੀਗਾ ਜਦ ਤੋਂ ਮੈਂ ਗਾਉਂਦਾ ਸੀਗਾ। ਕੋਈ ਵੀ ਗਾਣਾ ਟੀਵੀ 'ਚ ਚੱਲ ਰਿਹਾ, ਕੋਈ ਹੈਗਾ, ਕੰਪਿਊਟਰ 'ਤੇ ਆਪਾਂ ਗੇਮ ਵਗੈਰਾ ਖੇਡਦੇ ਸੀ, ਨਾਲ ਗਾਣੇ ਲੱਗੇ ਰਹਿੰਦੇ ਸੀ ਤੇ ਉਹ ਨਾਲ ਨਾਲ ਗਾਈ ਜਾਣਾ।
ਹੂੰ
ਸਕੂਲ 'ਚ ਕੋਈ ਕੰਪੀਟੀਸ਼ਨ ਹੈ ਕੁਛ, ਅਗਰ ਕਲਾਸ ਦੇ ਵਿੱਚ ਕਹਿ ਤਾ ਕਿ ਆਪਣਾ ਟੈਲੈਂਟ ਦਿਖਾਓ, ਉਹਦੇ ਵਿੱਚ ਗਾਉਂਦਾ ਹੁੰਦਾ ਸੀ ਮੈਂ।
ਹੂੰ ਹੂੰ ਹੂੰ।
ਤੇ ਆਹ ਚੀਜ਼ ਕਰਦੇ ਕਰਦੇ ਉਹ ਟੈਲੈਂਟ ਸ਼ੌਂਕ ਤੋਂ ਹੁਣ ਇੱਕ ਪ੍ਰੋਫੈਸ਼ਨ 'ਚ ਕਨਵਰਟ ਕਰ ਲਿਆ ਮੈਂ।
ਅੱਛਾ ਜੀ। ਤੇ ਅ, ਜੇਕਰ ਮੈਂ ਗੱਲ ਕਰਾਂ, ਪੜ੍ਹਾਈ ਲਿਖਾਈ ਵੀ ਉਸ ਟਾਈਮ ਹੁੰਦੀ ਹੋਣੀ ਆ, ਠੀਕ ਹੈ, ਪੜ੍ਹਾਈ ਲਿਖਾਈ ਦੇ ਵਿੱਚ ਕੋਈ ਦਿੱਕਤ, ਜਿਵੇਂ ਕਿ ਮਾਪੇ ਕਹਿੰਦੇ ਨੇ ਕਿ ਨਹੀਂ ਨਹੀਂ ਯਾਰ, ਸਿੰਗਿੰਗ ਨਹੀਂ ਕਰਨੀ, ਤੂੰ ਕੁਝ ਹੋਰ ਕਰ।
ਹਾਂਜੀ,
ਅ, ਅੱਜ ਕੱਲ੍ਹ ਮਾਪੇ ਦਾ ਸੁਪਨਾ ਹੁੰਦਾ ਕਿ ਮੇਰੇ ਬੱਚਾ ਇੱਕ ਸਰਕਾਰੀ ਨੌਕਰੀ ਕਰੇ, ਠੀਕ ਹੈ, ਆਈ ਏ ਐਸ ਬਣੇ, ਯੂ ਪੀ ਐਸ ਸੀ ਬਣੇ ਜਾਂ ਆਰਮੀ ਦੇ ਵਿੱਚ ਜਾਵੇ, ਇੱਕ ਵੱਡਾ ਅਧਿਕਾਰੀ ਬਣੇ, ਕਿ ਉਹਦਾ ਨਾਮ ਹੋਵੇ।
ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ, ਪਰ ਮੈਨੂੰ ਜੋ ਮੇਰੇ ਫੈਮਿਲੀ ਵੱਲੋਂ ਸਪੋਰਟ ਮਿਲਿਆ, ਹਮੇਸ਼ਾ ਬਹੁਤ ਜ਼ਿਆਦਾ ਮਿਲਿਆ।
ਹੂੰ ਹੂੰ
ਉਹਨਾਂ ਦੇ ਸਿਰਫ ਇੱਕੋ ਚੀਜ਼ ਕਹਿਣੀ ਸੀ ਕਿ ਬੇਟਾ ਜੋ ਕਰਨਾ ਹੈ ਪੂਰੇ ਦਿਲ ਨਾਲ ਕਰ, ਹਰ ਇੱਕ ਚੀਜ਼ ਆਪਣਾ ਹੰਡਰਡ ਪਰਸੈਂਟ ਦੇ। ਤੇ ਫੈਮਿਲੀ ਦਾ ਸਪੋਰਟ ਹਮੇਸ਼ਾ ਤੋਂ ਰਿਹਾ।
ਹੂੰ
ਸਟੱਡੀਜ਼ 'ਚ ਵੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਈ ਹੈ ਕਿ ਮੈਂ ਸਟੱਡੀ ਦੇ ਨਾਲ ਮਿਊਜ਼ਿਕ ਨੂੰ ਲੈ ਕੇ ਚੱਲਣਾ, ਇੱਕ ਚੀਜ਼ ਨੂੰ ਕੈਰੀ ਕਰਨਾ ਸਟੱਡੀਜ਼ ਤੋਂ ਇਲਾਵਾ।
ਹੂੰ ਹੂੰ ਹੂੰ
ਤੇ
ਜੀ
ਹਾਂ, ਸਟੱਡੀਜ਼ ਦੇ ਨਾਲ ਤੁਸੀਂ ਇੱਕ ਹੋਰ ਚੀਜ਼ ਨੂੰ ਨਾਲ ਕੈਰੀ ਕਰ ਰਹੇ ਹੋ ਤੇ ਉਹ ਉਹਦੇ ਵੱਲ ਤੁਹਾਨੂੰ ਟਾਈਮ ਵੀ ਉਹ ਹਿਸਾਬ ਨਾਲ ਵੰਡ ਵੰਡ ਕੇ ਦੇਣਾ ਪੈਂਦਾ।
ਹੂੰ ਹੂੰ
ਤੇ ਪਰ ਚਲੋ ਉਹ ਚੀਜ਼ਾਂ ਮੈਨੇਜ ਹੁੰਦੀ ਰਹੀਆਂ, ਸਪੋਰਟ ਪੂਰਾ ਰਿਹਾ।
ਹੂੰ
ਆਪਣੇ ਵੱਲੋਂ ਪੜ੍ਹਾਈ 'ਚ ਵੀ ਟਰਾਈ ਕੀਤਾ ਕਿ ਅੱਛੇ ਗ੍ਰੇਡਸ ਲੈਂਦਾ ਰਵਾਂ ਤੇ ਸਿੱਖ ਉਹ ਟਾਈਮ ਤੇ ਨਾਲ ਨਾਲ ਸਿੱਖਦਾ ਵੀ ਰਿਹਾ ਮੈਂ।
ਹੂੰ। ਤੇ ਜੇਕਰ ਮੈਂ ਗੱਲ ਛੇੜਾਂ ਸਕੂਲ ਟਾਈਮ ਦੀ, ਸਕੂਲ ਟਾਈਮ ਦੇ ਟੀਚਰਾਂ ਕਹਿੰਦੀ ਹੁੰਦੀ ਕਿ ਅ, ਚੱਲ ਤੂੰ ਸਾਨੂੰ ਅੱਜ ਗਾਣਾ ਸੁਣਾ?
ਸਕੂਲ ਟਾਈਮ 'ਚ ਜੀ ਆ ਵੀ ਕਿਹਾ ਗਿਆ ਕਿ
ਫੈਨ ਹੁੰਦੀ ਸੀ ਟੀਚਰਾਂ ਜਾਂ ਲੜਕੀਆਂ ਫੈਨ ਹੁੰਦੇ ਸੀ?
ਸਾਰੇ ਹੁੰਦੇ ਸੀ ਬਿਲਕੁਲ। ਤੁਸੀਂ ਕਲਾਸ 'ਚ ਅਗਰ ਕੋਈ ਵੀ ਹੁੰਦਾ ਸੀ ਮੌਕਾ, ਸਾਰੇ ਮੈਨੂੰ ਕਹਿੰਦੇ ਤੁਸੀਂ ਗਾਣਾ ਵੀ ਸੁਣਾਓ। ਤੇ ਕਈ ਵਾਰੀ ਇੱਦਾਂ ਸਿਚੁਏਸ਼ਨ ਆ ਗਈ ਸੀ ਕਿ ਮੈਨੂੰ ਇੱਕ ਦੋ ਵਾਰੀ ਟੀਚਰਸ ਨੇ ਇੰਨਾ ਕੁ ਕਿਹਾ ਸੀਗਾ ਕਿ ਤੇਰੀ ਅੱਜ ਤੋਂ ਕਲਾਸ, ਤੇਰਾ ਅੱਜ ਤੋਂ ਬੈਂਚ ਆਪਾਂ ਮਿਊਜ਼ਿਕ ਰੂਮ 'ਚ ਵੀ ਰਖਵਾ ਦਿੰਦੇ ਹਾਂ, ਤੂੰ ਉੱਥੇ ਰਿਹਾ ਕਰ।
ਅੱਛਾ, ਠੀਕ ਹੈ।
ਤੇ ਆ ਸਿਚੁਏਸ਼ਨਸ ਵੀ ਆਈਆਂ, ਬਟ ਹਾਂ ਮੈਨੂੰ ਸਕੂਲ ਵੱਲੋਂ ਆਪਣੇ ਕਾਫੀ ਸਪੋਰਟ ਮਿਲਿਆ ਸਕੂਲ ਟਾਈਮ 'ਚ।
ਅੱਛਾ, ਜੇਕਰ ਹੁਣ ਮੈਂ ਗੱਲ ਕਰਾਂ ਯੰਗੈਸਟ ਏਜ ਦੀ, ਜਿਵੇਂ ਕਿ ਨੌਜਵਾਨ ਪੀੜ੍ਹੀ, ਨੌਜਵਾਨ ਦੇ ਵਿੱਚ ਜਦੋਂ ਆਪਾਂ ਯੰਗ ਹੁੰਦੇ ਆ, ਉਹਦੇ ਵਿੱਚ ਅ, ਤੁਹਾਨੂੰ ਕਨਸੈਪਟ ਜਾਂ ਕੰਟੈਕਟ ਵੀ ਆਏ ਹੋਣੇ ਆ, ਇਨਵੀਟੇਸ਼ਨ ਵੀ ਆਏ ਨੇ ਕਿ ਆਓ ਤੁਸੀਂ ਸਾਡੇ ਲਈ ਲਾਈਵ ਬੈਂਡ ਕਰੋ ਜਾਂ ਕੁਛ ਇੱਦਾਂ ਵਗੈਰਾ ਕਰੋ, ਉੱਦਾਂ ਕੋਈ ਓਪਰਚੁਨਿਟੀ ਮਿਲੀ ਗਾ?
ਹਾਂਜੀ ਹਾਂਜੀ, ਜ- ਅ, ਜਿਵੇਂ ਕਿ ਤੁਸੀਂ ਸਟਾਰਟਿੰਗ 'ਚ ਇੰਟਰੋ ਦਿੱਤੀ ਹੈ ਕਿ ਮੈਂ ਅਲੱਗ-ਅਲੱਗ ਭਾਸ਼ਾ 'ਚ ਗਾਨਾ, ਤੇ ਆਹ ਸਿਲਸਿਲਾ ਸ਼ੁਰੂ ਹੋਇਆ ਦੋ ਹਜ਼ਾਰ ਸਤਾਰਾਂ 'ਚ।
ਹੂੰ ਹੂੰ
ਮੈਨੂੰ ਸੀਗਾ ਕਿ ਮੈਂ ਕੁਝ ਯੂਨੀਕ ਕਰਾਂ, ਕਿਉਂਕਿ ਸਾਰੇ ਇੱਕ ਇੱਕ ਚੀਜ਼ ਵੱਲ ਤੇ ਸਾਰੇ ਚੱਲ ਰਹੇ, ਹਿੰਦੀ ਪੰਜਾਬੀ ਸਾਰੇ ਗਾ ਰਹੇ।
ਹੂੰ ਹੂੰ
ਮੈਨੂੰ ਸੀ ਕਿ ਕੁਝ ਆਪਾਂ ਅਲੱਗ ਟਰਾਈ ਕਰੀਏ, ਤੇ <clears throat> south ਦੀ ਫਿਲਮਾਂ ਦੇਖਦਾ ਰਹਿੰਦਾ ਸੀ ਮੈਂ।
ਹੂੰ
ਫਿਰ ਉਸ ਤੋਂ ਬਾਅਦ ਮੈਨੂੰ ਸ਼ੌਂਕ ਪਿਆ ਕਿ ਚਲੋ ਇੱਕ ਵਾਰੀ ਤਮਿਲ ਦਾ ਟਰਾਈ ਕਰਦੇ ਹਾਂ।
ਹੂੰ
ਤਮਿਲ ਰਿਐਲਿਟੀ ਸ਼ੋਅ ਟਰਾਈ ਕੀਤਾ, ਉੱਥੇ ਮੈਨੂੰ ਅ, ਰੱਬ ਦਾ ਬਹੁਤ ਮਤਲਬ ਰੱਬ ਦਾ ਬਹੁਤ ਸ਼ੁਕਰ ਹੈ ਕਿ ਮੈਨੂੰ ਉੱਥੇ ਜਾ ਕੇ ਅੱਛਾ ਰਿਸਪੌਂਸ ਮਿਲਿਆ।
ਹੂੰ
ਫਿਰ ਉਸ ਤੋਂ ਬਾਅਦ ਮੈਂ ਕਾਫੀ ਅਬਰੋਡ ਸ਼ੋਜ਼ ਵੀ ਕੀਤੇ, ਕੁਝ ਰਿਕਾਰਡਿੰਗਸ ਕਰੀਆਂ।
ਹੂੰ
ਫਿਰ ਉਸ ਤੋਂ ਬਾਅਦ ਮੈਂ ਲਾਈਵ ਬੈਂਡ ਦੇ ਨਾਲ ਵੀ ਪਰਫਾਰਮ ਕਰਦਾ ਸੀ ਉੱਥੇ।
ਹੂੰ
ਉਸ ਤੋਂ ਬਾਅਦ ਫਿਰ ਮੈਂ ਤੇਲਗੂ ਦੇ ਵਿੱਚ ਕੀਤਾ। ਕਰਦੇ ਕਰਦੇ ਮੈਨੂੰ ਹੋਇਆ ਕਿ ਯਾਰ ਚਲੋ ਸਾਰੀ ਭਾਸ਼ਾ ਟਰਾਈ ਕੀਤੀ ਜਾਣ।
ਹੂੰ
ਫਿਰ ਫਿਲਹਾਲ ਕਰੰਟਲੀ ਮੈਂ ਇਸ ਟਾਈਮ ਕੰਨੜਾ ਦੇ ਵਿੱਚ ਕਰ ਰਿਹਾ, ਤੇ ਹੁਣੇ ਰੀਸੈਂਟਲੀ ਉਧਰ ਦਾ ਇੱਕ ਕਾਫੀ ਫੇਮਸ ਸ਼ੋਅ ਹੈਗਾ ਤੇ ਉਹਦਾ ਮੈਂ ਫਾਈਨਲਿਸਟ ਰਿਹਾ।
ਅੱਛਾ ਜੀ ਜੀ। ਅੱਛਾ, ਅ, ਸ- ਜਿਹੜੇ ਅਠਾ ਜਿਹੜੇ ਤੁਸੀਂ ਭਾਸ਼ਾਵਾਂ ਬੋਲ ਰਹੇ ਹੋ, ਤੇਲਗੂ, ਕਰਨਾਟਕਾ, ਇਹ ਤਾਮਿਲਨਾਡੂ, ਇਹ ਤੁਸੀਂ ਸਿੱਖੀ ਕਿੱਥੋਂ? ਤੇ ਬੋਲਣਾ ਬੜਾ ਹੀ ਡਿਫਿਕਲਟ ਹੈ ਤੇ ਸਮਝਣਾ ਵੀ ਬਹੁਤ ਡਿਫਿਕਲਟ ਹੈ, ਇਸ ਨੂੰ ਥੋੜਾ ਬਰੀਫ ਕਰੋ।
ਜੀ। ਆ ਸਰ, ਆ ਚੀਜ਼ ਤੇ ਇੱਦਾਂ ਕਿ ਮੈਨੂੰ ਸ਼ੌਂਕ ਪਿਆ ਕਿ ਮੈਂ ਉਹ ਚੀਜ਼ ਦੇ ਵਿੱਚ ਟਰਾਈ ਕਰਾਂ। ਸਿੱਖੀ ਮੈਂ ਕਿੱਧਰੋਂ ਨਹੀਂ, ਮੈਂ ਸਿਰਫ YouTube ਤੋਂ ਗਾਣੇ ਡਾਊਨਲੋਡ ਕੀਤੇ, ਉਹਨੂੰ ਨਾਲ ਨਾਲ ਸਿੱਖਣਾ ਸ਼ੁਰੂ ਕੀਤਾ।
ਹੂੰ
ਉਹਦੇ ਲਿਰਿਕਸ ਮੈਂ ਟਰਾਂਸਲੇਟ ਕਰਕੇ ਹਿੰਦੀ ਪੰਜਾਬੀ ਚ ਲਿਖਣੇ ਸ਼ੁਰੂ ਕੀਤੇ, ਤੇ ਉਹਨੂੰ ਜਸਟ ਮੈਂ ਟਰਾਈ ਕਰਦਾ ਸੀ ਕਿ ਇਹਨੂੰ ਪ੍ਰੋਨਾਂਸ ਕਰਾਂ ਸਹੀ ਤਰੀਕੇ, ਮਤਲਬ ਪੁੱਛ ਕੇ, ਜਿਵੇਂ ਮੈਨੂੰ ਕੋਈ ਮੇਰਾ ਦੋਸਤ ਉੱਧਰ ਦਾ ਅਗਰ ਜਾਂ ਮੈਨੂੰ ਕੋਈ ਅ, ਆਪਣੇ ਗਾਈਡ ਕਰਨ ਲਈ ਮੈਨੂੰ ਟੀਚਰਸ ਹੁੰਦੇ ਸੀ, ਉਹਨਾਂ ਕੋਲੋਂ ਮੈਂ ਸਿੱਖਣਾ ਸ਼ੁਰੂ ਕੀਤਾ।
ਹੂੰ ਹੂੰ ਹੂੰ
ਤੇ ਇੱਦਾਂ ਹੀ ਮੈਂ ਇੱਦਾਂ ਕਰਦੇ ਕਰਦੇ ਮੇਰਾ ਇੱਕ ਇੰਨਾ ਫਲੋ ਬਣ ਗਿਆ ਕਿ ਅੱਜ ਦੇ ਟਾਈਮ 'ਚ ਅਗਰ ਮੈਨੂੰ ਕੋਈ ਨਵਾਂ ਗਾਣਾ ਦੇ ਦਿੱਤਾ ਜਾਏ ਉਹ ਭਾਸ਼ਾ ਦਾ, ਮੈਂ ਇੱਕ ਜਾਂ ਦੋ ਦਿਨ ਦੇ ਵਿੱਚ ਪੂਰਾ ਉਹਨੂੰ ਪ੍ਰੋਪਰਲੀ ਯਾਦ ਕਰਕੇ ਔਨ ਸਟੇਜ ਪਰਫਾਰਮ ਕਰਦਾ ਮੈਂ।
ਅੱਛਾ, ਕਿੰਨੇ ਕੁ ਕਨਸੈਪਟ ਲਾ ਚੁੱਕੇ ਹੋ ਤੇ ਕਿੰਨੇ ਕੁ ਸ- ਅ, ਸੁਰ ਛੇੜ ਲੈਂਦੇ ਹੋ?
ਅ, ਕਿੱਦਾਂ ਮਤਲਬ?
ਕਿੰਨੇ ਕੁ ਕਨਸੈਪਟ ਲਾ ਚੁੱਕੇ ਹੋ, ਜਿਵੇਂ ਕਨਸੈਪਟ ਲਾਉਂਦੇ ਨਾ ਆਪਾਂ, ਕਨਸਰਟ ਕਨਸਰਟ ਲਾਉਂਦੇ, ਸੌਰੀ, ਕਨਸਰਟ ਲਾਉਂਦੇ ਆਪਾਂ, ਜਿੰਨੇ ਕੁ ਕਿੰਨੇ ਕੁ ਕਨਸਰਟ ਲਾ ਚੁੱਕੇ ਹੋ ਤੇ ਕਿੰਨੇ ਕੁ ਫੈਨਸ ਹੋ ਚੁੱਕੇ ਹੋ?
ਕਨਸਰਟ? ਅੱਛਾ, ਕਨਸਰਟ, ਕਨਸਰਟ, ਹਾਂਜੀ। ਸੀ ਕਨਸਰਟ ਤੇ ਦੇਖਿਆ ਜੇ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਮੇਰੇ ਕਾਫੀ ਜ਼ਿਆਦਾ ਲੱਗ ਰਹੇ ਗਿਆ, ਕਿਉਂਕਿ ਮੈਂ ਅ, ਕਾਫੀ ਅਲੱਗ-ਅਲੱਗ ਭਾਸ਼ਾ ਚ ਗਾਨਾ, ਤੇ ਨਾਰਥ ਇਨ ਆਪਣੇ ਇੱਧਰ ਦਿੱਲੀ ਪੰਜਾਬ ਵਾਲੇ ਸਾਈਡ ਵੀ ਕਾਫੀ ਸ਼ੋਜ਼ ਹੁੰਦੇ ਰਹਿੰਦੇ ਆ, ਤੇ ਤਮਿਲਨਾਡੂ ਹੋ ਗਿਆ, ਤਮਿਲਨਾਡੂ ਚ ਕਾਫੀ ਅਲੱਗ-ਅਲੱਗ ਸ਼ਹਿਰ ਆਉਂਦੇ ਆ, ਤੇਲੁਗੂ ਹੈਦਰਾਬਾਦ ਹੋ ਗਿਆ। ਉਸ ਤੋਂ ਇਲਾਵਾ ਹੁਣ ਇਸ ਟਾਈਮ ਕਰਨਾਟਕਾ ਚ ਕਾਫੀ ਜਗ੍ਹਾ ਪਰਫਾਰਮ ਕਰ ਲਿਆ, ਸ਼੍ਰੀਲੰਕਾ ਕਾਫੀ ਵਾਰੀ ਕਰ ਲਿਆ ਮੈਂ, ਓਮਾਨ, ਮਸਕਟ ਹੋ ਗਿਆ ਸਾਰਾ, ਉਸ ਤੋਂ ਇਲਾਵਾ ਆਸਟ੍ਰੇਲੀਆ 'ਚ ਵੀ ਕਰ ਲਿਆ ਪਰਫਾਰਮ।
ਹੂੰ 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 ਅੱਛਾ, ਅ, ਤਬਲਾ ਵਗੈਰਾ, ਹਾਰਮੋਨੀਅਮ ਵਗੈਰਾ, ਆਲ ਇੰਸਟਰੂਮੈਂਟ ਵਜਾ ਲੈਂਦੇ ਹੋ?
ਹਾਂਜੀ, ਮੈਂ ਹਾਰਮੋਨੀਅਮ ਪਲੇ ਕਰ ਲੈਂਦਾ ਜੀ।
ਅੱਛਾ ਜੀ, ਅ, ਜਿਵੇਂ ਕਿ ਅ, ਸੁਰ ਸੁਰ ਛੇੜਨੇ ਹੁੰਦੇ, ਛੇੜ ਲੈਂਦੇ ਹੋ?
ਹਾਂਜੀ। ਹਾਂਜੀ।
ਹਾਂ, ਚਲੋ ਹੋ ਜਾਏ ਫਿਰ ਇੱਕ ਵਾਰੀ।
ਜ਼ਰੂਰ ਜੀ, ਕਿਹੜੀ ਭਾਸ਼ਾ 'ਚ ਸੁਣਨਾ ਚਾਹੋਗੇ ਤੁਸੀਂ?
ਤੁਸੀਂ ਸਾਨੂੰ ਸਾਰੇ ਸਾਰੇ ਦਰਸ਼ਕ ਅ, ਅ, ਸਾਰੇ ਆਡੀਅੰਸ ਦੇਖ ਰਹੀ ਹੈ ਸਾਡੀ, ਠੀਕ ਹੈ, Ludhiana Live ਦੀ ਜੇ ਵੀ ਸਕਰੀਨ ਤੇ ਦੇਖ ਰਹੇ ਹੋ ਤੁਹਾਡਾ ਇੰਟਰਵਿਊ, ਉਹ ਉਹਨਾਂ ਨੂੰ ਅਲੱਗ-ਅਲੱਗ ਇੱਕ ਦੋ ਦੋ ਚਾਰ ਚਾਰ ਲਾਈਨਾਂ ਸੁਣਾ ਦਿਓ ਹਰ ਇੱਕ ਭਾਸ਼ਾ ਦੇ ਵਿੱਚ।
ਹਾਂਜੀ ਜੀ,
ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ, ਦਿਲ ਇਹ ਕਹਿੰਦਾ ਅੜੀਏ ਅੱਖਾਂ ਨਹੀਂ ਓ ਖੋਲਣੀਆਂ। ਤੇਰਾ ਸੁਰਖ ਦੁਪੱਟਾ ਸੁੰਬਰੇ ਰੂਹ ਦੇ ਵੇਲੇ ਨੀ, ਸਿੱਖ ਗਏ ਬੁੱਲ ਤੇਰੇ ਅਣਕਈਆਂ ਗੱਲਾਂ ਬੋਲਣੀਆਂ। ਰੱਬ ਦੀਆਂ ਫਜ਼ਲਾਂ ਤੇ ਰੁਖਸਾਰ ਤੇਰਾ ਜੇ ਦਿਸਦਾ ਏ, ਗੁੰਝਲਾਂ ਇਸ਼ਕ ਦੀਆਂ ਮੈਂ ਤੇਰੇ ਨਾਲ ਫਰੋਲਣੀਆਂ। ਲੋਡੇ ਵੇੜੇ ਹੋਵੇ ਦੀਵਾ ਬਾਰੀ ਜਗਦਾ ਨੀ, ਤੇਰੇ ਹੱਥ ਮੈਂ ਲੀਕਾਂ ਆਪਣੇ ਨਾਂ ਦੀਆਂ ਟੋਲਣੀਆਂ।
ਕਿਆ ਬਾਤ ਹੈ, ਕਿਆ ਬਾਤ ਹੈ ਸਰ, ਐਂ ਲੱਗ ਰਿਹਾ ਕਿ ਅਮਰਿੰਦਰ ਗਿੱਲ ਨਹੀਂ ਨਾਲ ਬੈਠੇ ਹੋਏ ਉਹੀ ਗਾ ਰਹੇ ਨੇ। ਕਿਆ ਬਾਤ ਹੈ, ਕਿਆ।
ਬਹੁਤ ਸ਼ੁਕਰੀਆ।
ਅੱਛਾ, ਇੱਕ ਅ, ਅ, ਕੋਈ ਕਰਨਾਟਕਾ ਦੇ ਵਿੱਚ ਵੀ ਗਾ ਕੇ ਦਿਖਾ ਦਿਓ ਫਿਰ।
ਕੰਨੜ ਭਾਸ਼ਾ 'ਚ, ਠੀਕ ਹੈ ਜੀ।
ਜੀ।
ਅਹ ਮੈਂ ਤੁਹਾਨੂੰ ਭਾਜੀ ਇੱਕ ਗਾਣਾ ਸੁਣਾ ਦੇਣਾ ਜੋ ਇਸ ਟਾਈਮ ਮੇਰਾ ਲੇਟੈਸਟ ਪ੍ਰੋਜੈਕਟ ਆਇਆ ਤੇ।
Okay, very congratulation brother.
Thank you, thank you ਵੀਰੇ।
Okay, ਫਿਰ ਫਿਰ ਉਹੀ ਸੁਣਾ ਦਿਓ।
ਬਿਲਕੁਲ ਉਹੀ ਸੁਣਾ ਦੇਣਾ ਜੀ।
ਅ, ਕੀ ਨਾਮ ਕੀ ਹੈ ਪਹਿਲੇ ਗਾਣੇ ਦਾ ਨਾਮ ਤਾਂ?
ਗਾਣੇ ਦਾ ਨਾਮ ਹੈ ਦੁਆਪਰਾ ਤੇ ਆ ਇੱਕ ਕੰਨੜ ਮੂਵੀ ਆ ਰਹੀ ਹੈ, ਉਹਦੇ ਵਿੱਚ ਮੈਂ ਗਾਇਆ ਤੇ ਮੈਨੂੰ ਬਹੁਤ ਵੱਡਾ ਉੱਥੇ ਇੱਕ ਮੂਵੀ 'ਚ ਬ੍ਰੇਕ ਮਿਲਿਆ।
ਕਿਆ ਬਾਤ ਹੈ, ਕਿਆ। ਜੀ ਜੀ ਜੀ
ਤੇ ਮੇਰਾ ਇੱਕ ਡ੍ਰੀਮ ਸੀ ਇੱਕ ਮਿਊਜ਼ਿਕ ਡਾਇਰੈਕਟਰ ਨਾਲ ਕੰਮ ਕਰਨ ਦਾ, ਤੇ ਉਹਨਾਂ ਨੇ ਹੀ ਮੈਨੂੰ ਇਹ ਮੂਵੀ ਲਈ ਚਾਂਸ ਦਿੱਤਾ ਤੇ ਗਾਣਾ ਤੇ ਕਾਫੀ ਅੱਛਾ ਰਿਸਪੌਂਸ ਆ ਰਿਹਾ ਤੇ ਤੁਹਾਨੂੰ ਕੁਝ ਲਾਈਨਾਂ ਸੁਣਾ ਦੇਣਾ ਇਹਦੇ ਬਾਰੇ।
ਜੀ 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 ਸ਼ੋਰ ਸ਼ੋਰ।
ਜੇನ ਦನಿಯೋಳೆ ಮೀನ ಕಣ್ಣೋಳೆ ಸುಬಗೆ ಮೈ ತುಂಬಿದೆ, ಹಂಸ ನಡೆಯೋಳೆ ಎದೆಗೆ ಇಳಿದೋಳೆ ಜೀವ ಝಲ್ ಎಂದಿದೆ. ಬೇರೆ ದಾರಿನ ಎಲ್ಲ ನನಗಿನ್ನು ನೀನು ಸಿಕ್ಕಾಗಿದೆ, ನಾನು ಹುಡುಕಿದ್ದ ನನ್ನ ನಿಲ್ದಾಣ ನೀನೆ ಇನ್ನೇನಿದೆ.
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ, ਪਰ ਆਵਾਜ਼ ਤਾਂ ਬਹੁਤ ਸੁਰੀਲੀ ਲੱਗੀ, ਬਹੁਤ ਦਿਲ ਨੂੰ ਛੂ ਗਈ, ਰੂਹ ਨੂੰ ਛੂ ਗਈ।
ਜੀ।
ਪਰ ਇਹਦਾ ਮਤਲਬ ਤੁਸੀਂ ਦੱਸ ਦਿਓ ਸਾਰੇ ਦਰਸ਼ਕਾਂ ਨੂੰ, ਕਿਉਂਕਿ ਪੰਜਾਬੀ ਹਾਂ ਅਸੀਂ, ਹਿੰਦੀ ਵੀ ਹਾਂ, ਪਰ ਇਹ ਕਰਨਾਟਕਾ ਵਾਲਿਆਂ ਨੂੰ ਤਾਂ ਚਲੋ ਸਮਝ ਆ ਜਾਊਗੀ, ਪਰ ਪੰਜਾਬੀ ਹਿੰਦੀ ਵਾਲਿਆਂ ਨੂੰ ਨਹੀਂ ਸਮਝ ਆਣੀ ਹੈਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਆ ਗਾਣੇ ਦਾ ਮਤਲਬ ਹੈ ਜੀ, ਐਕਚੁਅਲ ਚ ਮੂਵੀ ਦਾ ਨਾਮ ਹੈ ਕ੍ਰਿਸ਼ਨਮ ਪ੍ਰਣਯ ਸਖੀ, ਤੇ ਜਿਵੇਂ ਕ੍ਰਿਸ਼ਨ ਜੀ ਦੇ ਆਲੇ ਦੁਆਲੇ ਗੋਪੀਆਂ ਰਹਿੰਦੀਆਂ, ਤੇ ਇਹ ਮੂਵੀ ਦੇ ਵਿੱਚ ਜੋ ਐਕਟਰ ਹੈਗੇ ਉਹਨਾਂ ਦਾ ਕਰੈਕਟਰ ਇੱਕ ਕ੍ਰਿਸ਼ਨ ਜੀ ਦੇ ਤੌਰ ਤੇ ਪੋਰਟਰੇ ਕੀਤਾ ਗਿਆ ਇੱਕ ਮਾਡਰਨ ਵੇ 'ਚ ਕਿ ਆਸੇ-ਪਾਸੇ ਗੋਪੀਆਂ ਰਹਿੰਦੀਆਂ ਉਹਨਾਂ ਦੇ।
ਜੀ ਜੀ। ਹੂੰ ਹੂੰ
ਤੇ ਗਾਣੇ ਦਾ ਨਾਮ ਹੈ ਦੁਆਪਰ। ਦੁਆਪਰ ਦੇਸ਼ ਤੋਂ ਜਿਵੇਂ ਉਹ ਹੈ ਬਿਲੋਂਗ ਕਰਦੇ ਤੇ ਅੱਗੇ ਪਿੱਛੇ ਗੋਪੀਆਂ ਘੁੰਮ ਰਹੇ, ਉਹ ਅਹ, ਕ੍ਰਿਸ਼ਨ ਜੀ ਗੋਪੀ ਦੀ ਤਾਰੀਫ ਕਰ ਰਹੇ ਹੈਗੇ ਆ ਕਿ ਤੇ ਬਸ ਉਹੀ ਚੀਜ਼ ਨੂੰ ਕਹਿ ਰਹੇ ਕਿ ਤੇਰੀ ਸਮਾਈਲ ਨੂੰ ਦੇਖ ਕੇ ਬ੍ਰਹਮਾ ਜੀ ਵੀ ਸ਼ਰਮਾ ਜਾਂਦੇ ਤੇ ਸ਼ਰਮ ਨੂੰ ਵੀ ਸ਼ਰਮ ਆ ਜਾਂਦੀ, ਤੇਰੀ ਇੰਨੀ ਪਿਆਰੀ ਮੁਸਕਾਨ ਹੈ।
ਹੂੰ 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 ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਕਿ ਦੁਆਪਰ ਯੁੱਗ ਦੇ ਵਿੱਚ ਹੀ ਤੁਸੀਂ ਸਾਨੂੰ ਲੈ ਕੇ ਲੈ ਗਏ ਹੋ ਇੱਕਦਮ।
ਜੀ।
ਤੇ ਗਾਣਾ ਵੀ ਬੜਾ ਸਵੀਟ ਸੀਗਾ ਤੁਹਾਡਾ ਜਿਹੜਾ ਤੁਸੀਂ ਗਾਇਆ ਸੀਗਾ, ਤੇ ਇਸ ਦਾ ਮਹੱਤਵ ਵੀ ਬੜਾ ਸਵੀਟ ਹੈ। ਇਹਦੇ ਪਿੱਛੇ ਜਿਹੜੀ ਲਾਈਨਾਂ ਲਿਰਿਕਸ ਲਿਖੇ ਹੋਏ ਬਹੁਤ ਸਵੀਟ ਹੈ ਕਿ ਦੁਆਪਰ ਯੁੱਗ ਦੇ ਵਿੱਚ ਜਿਹੜੇ ਕ੍ਰਿਸ਼ਨ ਜੀ ਜਿਵੇਂ ਗੋਪੀਆਂ ਅੱਗੇ ਪਿੱਛੇ ਘੁੰਮਦੀਆਂ ਸਾਰੇ, ਜਦੋਂ ਕ੍ਰਿਸ਼ਨ ਜੀ ਜਦੋਂ ਹੱਸਦੇ ਸੀਗੇ, ਖੇਡਦੇ ਸੀਗੇ, ਲੀਲਾਵਾਂ ਕਰਦੇ ਸੀਗੇ, ਤੇ ਉਹ ਉਹ ਮਤਲਬ ਕਿ ਇੱਕ ਅਲੱਗ ਹੀ ਸੀਨ ਸੀਗਾ, ਅਲੱਗ ਹੀ ਪ੍ਰੇਮ ਕਹਾਣੀ ਸੀਗੀ, ਹਨਾ?
ਬਿਲਕੁਲ ਬਿਲਕੁਲ। ਹਾਂਜੀ। ਜੀ। ਬਿਲਕੁਲ।
ਤੇ ਸਰ, ਉਹ ਮੈਂ ਇੱਕ ਹੋਰ ਗੱਲ ਪੁੱਛਣਾ ਚਾਹਾਂਗੀ, ਅਪ ਐਂਡ ਡਾਊਨਸ ਵੀ ਆਏ ਹੋਣੇ ਆ ਜ਼ਿੰਦਗੀ ਦੇ ਵਿੱਚ, ਬੁਰਾ ਵਕਤ ਵੀ ਆਇਆ ਹੋਣਾ ਵਾ, ਕਿ ਐ ਵੀ ਹੋਣਾ ਕਿ ਯਾਰ ਅ, ਕੋਈ ਹੱਥ ਨਹੀਂ ਪੱਲਾ ਫੜ ਰਿਹਾ।
ਹੂੰ ਜੀ।
ਇਹ ਕਿੱਦਾਂ ਮਤਲਬ ਵੀ ਇੱਕੋ ਦਮ ਇਹ ਸਭ ਕੁਝ ਹੋਇਆ? ਕਿਉਂਕਿ ਨੌਜਵਾਨ ਅੱਜ ਦੇ ਅੱਜ ਕੱਲ੍ਹ ਦੇ ਨੌਜਵਾਨ ਜਾਂ ਤਾਂ ਬਾਹਰ ਨੂੰ ਭੱਜ ਰਹੇ ਨੇ ਜਾਂ ਤਾਂ ਨਸ਼ੇ ਵੱਲ ਵੜ ਰਹੇ ਨੇ, ਠੀਕ ਹੈ?
ਹੂੰ ਜੀ। ਹੂੰ
ਪਰ ਤੁਸੀਂ ਵੀ ਇੱਕ ਨੌਜਵਾਨ ਹੋ, ਤੁਸੀਂ ਵੀ ਨੌਜਵਾਨ ਪੀੜ੍ਹੀ ਤੋਂ ਇੱਕ ਬਿਲੋਂਗ ਕਰਦੇ ਹੋ, ਨੌਜਵਾਨ ਹੋ ਇੱਕ, ਠੀਕ ਹੈ ਨਾ? ਆਪਣੇ ਪੇਰੈਂਟਸ ਦਾ ਨਾਮ ਤੁਸੀਂ ਰੋਸ਼ਨ ਕੀਤਾ, ਠੀਕ ਹੈ? ਉਸ ਉਹ ਨੌਜਵਾਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਸਰ, ਦੇਖਿਆ ਜਾਏ ਤੇ ਆ ਜੋ ਮੈਂ ਫੀਲਡ ਦੇ ਵਿੱਚ ਆ, ਮੈਨੂੰ ਆਲਮੋਸਟ ਦਸ ਸਾਲ ਹੋ ਗਏ ਤੇ ਇਹ ਇੱਕ ਬਹੁਤ ਲੰਬੀ ਜਰਨੀ ਰਹੀ ਹੈ।
ਅੱਛਾ, ਮੇਰੀ ਇੱਕ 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 ਮਿੰਟ, ਇੱਕ ਮੈਂ ਤੁਹਾਡੀ ਸਟਾਪ ਕਰਾਂਗਾ ਗੱਲ ਨੂੰ ਕਿ ਪੰਜਾਬ 'ਚ ਕਿੰਨੀ ਵਾਰ ਕਿੰਨੀ ਦੇਰ ਰਹੇ ਹੋ ਤੁਸੀਂ?
ਤੇ ਹਾਂਜੀ। ਸੋ ਪੰਜਾਬ 'ਚ ਮੈਂ ਬਚਪਨ ਤੋਂ ਪਹਿਲਾਂ ਤੇ ਪੰਜਾਬੀ ਹਿੰਦੀ 'ਚ ਗਾਉਂਦਾ ਰਿਹਾ ਤੇ ਹੁਣ ਵੀ ਪੰਜਾਬੀ ਗਾ ਰਿਹਾ ਮੈਂ।
ਹੂੰ
ਐ ਨਹੀਂ ਕਿ ਅਗਰ ਮੈਂ ਉਹ ਸਾਈਡ ਚੱਲ ਗਿਆ ਤਾਂ ਸਿਰਫ ਮੈਂ ਉੱਧਰ ਦੇ ਗਾਣੇ ਗਾ ਰਿਹਾ। ਮੈਂ ਇਸ ਟਾਈਮ ਆਪਣੀ ਕੁਝ ਪੰਜਾਬੀ ਐਲਬਮਸ ਤੇ ਵੀ ਵਰਕ ਕਰ ਰਿਹਾ।
ਹੂੰ ਅੱਛਾ, ਅ, ਪੰਜਾਬ ਦੇ ਹਾਲਾਤ ਤਾਂ ਤੁਹਾਨੂੰ ਪਤਾ ਹੀ ਹੋਣੇ, ਉਸ ਤਰੀਕੇ ਨੂੰ ਕਿਸ ਤਰ੍ਹਾਂ ਸੰਦੇਸ਼ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਜੀ। ਹਾਂ, ਮੈਂ ਪਹਿਲਾਂ ਇੱਕ ਵਾਰੀ ਸਟਰਗਲ ਦਾ ਦੱਸ ਕੇ ਫਿਰ ਕਰਾਂ।
ਜੀ ਜੀ ਜੀ।
ਤੇ ਦੇਖਿਆ ਜਾਏ ਕਿ ਮੇਰੀ ਇਹ ਲਾਈਫ ਦੀ ਜਰਨੀ ਕਾਫੀ ਲੰਬੀ ਰਹੀ ਹੈ, ਮਿਊਜ਼ੀਕਲ ਜਰਨੀ।
ਹੂੰ
ਮੈਨੂੰ ਆਲਮੋਸਟ ਦਸ ਸਾਲ ਹੋ ਗਿਆ ਫੀਲਡ ਦੇ ਵਿੱਚ। ਪਹਿਲਾਂ ਸਿੱਖਣਾ ਸ਼ੁਰੂ ਕੀਤਾ, ਨਾਲ ਨਾਲ ਜਿਵੇਂ ਮੈਂ ਦੱਸਿਆ ਆਡੀਸ਼ਨਸ ਦਿੰਦਾ ਰਿਹਾ ਮੈਂ, ਉਹ 'ਚ ਵੀ ਫੇਲ ਹੁੰਦਾ ਸੀ, ਫਿਰ ਇੱਕ ਰਾਊਂਡ ਜਾਂਦਾ ਸੀ, ਫਿਰ ਫੇਲ ਹੋ ਕੇ ਨੈਕਸਟ ਟਾਈਮ ਟਰਾਈ ਕੀਤਾ, ਕਈ ਵਾਰੀ ਉੱਧਰ ਵੀ ਨਹੀਂ ਹੁੰਦਾ ਸੀ।
ਹੂੰ ਹੂੰ
ਤੇ ਕਰਦੇ ਕਰਦੇ ਪਹਿਲਾਂ ਇੱਕ ਹਿੰਦੀ ਰਿਐਲਿਟੀ ਸ਼ੋਅ 'ਚ ਆਇਆ, ਫਿਰ ਉੱਧਰੋਂ ਬਾਹਰ ਹੋ ਗਿਆ, ਫਿਰ ਦੂਜੇ ਰਿਐਲਿਟੀ ਸ਼ੋਅ 'ਚ ਟਰਾਈ ਕੀਤਾ, ਫਿਰ ਕੁਝ ਨਹੀਂ ਬਣਿਆ। ਤੇ ਕਰਦੇ ਕਰਦੇ ਆ ਇਹਦੇ ਵਿੱਚ ਅਗਰ ਮੈਨੂੰ ਸਕਸੈਸ ਮਿਲੀ ਹੈ ਕਈ ਵਾਰ ਤੇ ਬਹੁਤ ਜ਼ਿਆਦਾ ਇੱਕ ਪੀਕ ਤੇ ਆ ਕੇ ਵੀ ਉਸ ਤੋਂ ਬਾਅਦ ਬਿਲਕੁਲ ਹੀ ਅਹ, ਸਭ ਖਤਮ ਹੋ ਜਾਂਦਾ ਸੀ। ਕੋਵਿਡ ਟਾਈਮ ਦੇ ਵਿੱਚ ਐਸਾ ਰਿਹਾ ਕਿ ਕੋਵਿਡ ਤੋਂ ਪਹਿਲਾਂ ਬਹੁਤ ਅੱਛੀ ਲਾਈਫ ਚੱਲ ਰਹੀ ਸੀ ਮੇਰੀ, ਲਗਾਤਾਰ ਸ਼ੋਜ਼ ਚੱਲ ਰਹੇ ਸੀ, ਇੱਕ ਕਾਫੀ ਅੱਛੀ ਲਾਈਮਲਾਈਟ 'ਚ ਸੀ ਮੈਂ ਤਮਿਲਨਾਡੂ ਦੇ ਵਿੱਚ। ਫਿਰ ਉਸ ਤੋਂ ਬਾਅਦ ਸਭ ਕੁਝ ਖਤਮ ਹੋ ਗਿਆ। ਫਿਰ ਕੋਵਿਡ ਤੋਂ ਬਾਅਦ ਦੁਬਾਰਾ ਜਾ ਕੇ ਤੇਲਗੂ ਇੰਡਸਟਰੀ 'ਚ ਸ਼ੁਰੂਆਤ ਕੀਤੀ। ਫਿਰ ਉਸ ਤੋਂ ਬਾਅਦ ਨਾਲ ਨਾਲ ਹਿੰਦੀ ਪੰਜਾਬੀ ਵੀ ਕਰਦਾ ਰਿਹਾ, ਆਪਣੇ ਕੁਝ ਟਰੈਕਸ 'ਤੇ ਵੀ ਵਰਕ ਕਰ ਰਿਹਾ ਤੇ ਹੁਣ ਇਸ ਟਾਈਮ ਕੰਨੜਾ ਇੰਡਸਟਰੀ ਵਿੱਚ ਮੌਕਾ ਮਿਲਿਆ। ਤੇ ਦੇਖਿਆ ਜਾਏ ਤੇ ਇੱਕ ਅ, ਅਗਰ ਆਪਾਂ ਕਹੀਏ ਕਿ ਇਹਦੇ ਵਿੱਚ ਸਿਰਫ ਸਾਨੂੰ ਸਕਸੈਸ ਹੀ ਮਿਲਦੀ ਹੈ, ਉਹ ਬਿਲਕੁਲ ਗਲਤ ਹੈ। ਜੋ ਉਹਦੇ ਪਿੱਛੇ ਤੁਹਾਡਾ ਅਪ- ਮਿਹਨਤ ਹੈਗੀ ਹੈ, ਜੋ ਤੁਹਾਡੇ ਤੁਹਾਨੂੰ ਡਾਊਨਫਾਲ ਵੀ ਬਹੁਤ ਫੇਸ ਕਰਨਾ ਪੈਂਦਾ ਹੈ ਤੇ ਜੋ ਸਟਰਗਲ ਹੈ ਤੁਹਾਨੂੰ ਉਹ 'ਚ ਬਹੁਤ ਜ਼ਿਆਦਾ ਫੇਸ ਕਰਨੇ ਪੈਂਦੇ। ਬਟ ਸਟਿਲ ਅਗਰ ਤੁਸੀਂ ਦੇਖਿਆ ਜੇ ਸਾਰੀ ਫੀਲਡਸ ਦੇ ਵਿੱਚ ਹੀ ਹੈ, ਪਰ ਕਿਤੇ ਨਾ ਕਿਤੇ ਅਗਰ ਤੁਸੀਂ ਕੋਈ ਫੀਲਡ ਚੂਜ਼ ਹੀ ਕਰ ਲਈ ਹੈ ਤੇ ਉਹ ਚੀਜ਼ ਲਈ ਮੈਂ ਤੇ ਕਹੂੰਗਾ ਕਿ ਸਟਰਗਲ ਕਰਨਾ ਬਣਦਾ ਬਿਲਕੁਲ।
ਹੂੰ ਤੇ ਹੁਣ ਨੌਜਵਾਨ ਦੀ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਮੈਂ ਇੰਨਾ ਵੱਡਾ ਕੋਈ ਇਨਸਾਨ ਨਹੀਂ ਕਿ ਮੈਂ ਅਗਰ ਕਿਸੇ ਨੂੰ ਸੰਦੇਸ਼ ਦੇਵਾਂ। ਜਸਟ ਮੈਂ ਇੱਕ ਇੰਨੀ ਚੀਜ਼ ਮੈਂ ਸਭ ਨੂੰ ਕਹਿਣੀ ਚਾਹੂੰਗਾ ਕਿ ਅਗਰ ਤੁਸੀਂ ਕੋਈ ਡ੍ਰੀਮ ਦੇਖ ਲਿਆ ਆਪਣੇ ਲਈ, ਬਸ ਉੱਤੇ ਲੱਗੇ ਰਹੋ, ਕੁਛ ਨਹੀਂ ਪਤਾ ਉਹ ਕਿੰਨੇ ਟਾਈਮ ਨੂੰ ਪੂਰਾ ਹੋ ਜੇ।
ਹੂੰ
Because ਮੈਨੂੰ ਵੀ ਇਹ ਦਸ ਸਾਲ ਹੋ ਗਏ ਕਰਦੇ ਨੂੰ, ਮੈਂ ਦਸ ਸਾਲ ਤੋਂ ਸੁਪਨਾ ਦੇਖ ਰਿਹਾ ਕਿ ਮੈਂ ਇੱਕ ਇੱਕ ਨੋਨ ਆਰਟਿਸਟ ਲਈ, ਕੋਈ ਨੋਨ ਮਿਊਜ਼ਿਕ ਡਾਇਰੈਕਟਰ ਲਈ ਜਾਂ ਨੋਨ ਮਿਊਜ਼ੀਸ਼ੀਅਨ ਲਈ ਕੰਮ ਕਰਾਂ, ਜਾਂ ਇੱਕ ਮੇਰਾ ਖੁਦ ਦਾ ਵੀ ਮੂਵੀਜ਼ 'ਚ ਗਾਣੇ ਆਉਣ, ਮੈਂ ਪਲੇਬੈਕ ਕਰਾਂ। ਤੇ ਕਿਤੇ ਨਾ ਜਾ ਕਿਤੇ ਨਾ ਕਿਤੇ ਹੁਣ ਜਾ ਕੇ ਉਹ ਸੁਪਨਾ ਪੂਰਾ ਹੋਣਾ ਸ਼ੁਰੂ ਹੋਇਆ, ਤੇ ਉਹ ਉਹਦੇ ਪਿੱਛੇ ਦਸ ਸਾਲ ਦੀ ਮਿਹਨਤ ਵੀ ਰਹੀ ਹੈ। ਤੇ ਸਭ ਤੋਂ ਵੱਡਾ ਉਹਦਾ ਕ੍ਰੈਡਿਟ ਜਾਂਦਾ ਮੇਰੀ ਫੈਮਿਲੀ ਨੂੰ, ਉਹਨਾਂ ਦਾ ਸਭ ਸਭ ਤੋਂ ਜ਼ਿਆਦਾ ਸਪੋਰਟ ਰਿਹਾ। ਮੇਰੇ ਜੋ ਗੁਰੂ ਹੈਗੇ ਆ, ਜੋ ਮੇਰੇ ਗੁਰੂ, ਉਹਨਾਂ ਦੀ ਜੋ ਟੀਚਿੰਗਸ ਰਹੀਆਂ ਉਹੀ ਕੰਮ ਆ ਰਹੀ ਹੈ। ਜੋ ਮੇਰੇ ਮੈਂਟੋਰਸ ਰਹੇ ਆ, ਉਹਨਾਂ ਦਾ ਸਿਖਾਇਆ, ਉਹਨਾਂ ਦਾ ਜੋ ਸਾਰੇ ਮੇਰੇ ਵੱਡਿਆਂ ਦੀ ਬਲੇਸਿੰਗਸ ਰਹੀਆਂ, ਤੇ ਆਹ ਸਾਰੀ ਚੀਜ਼ਾਂ ਉਹਨਾਂ ਕਰਕੇ ਹੀ ਪੋਸੀਬਲ ਹੋ ਪਾ ਰਹੀਆਂ।
ਗੁਰੂ ਦਾ ਕੀ ਨਾਮ ਹੈ?
ਜੀ, ਅ, ਮੇਰੇ ਅ, ਮੈਂ ਲੁਧਿਆਣੇ ਤੋਂ ਹੈਗੇ ਮੇਰੇ ਗੁਰੂ ਜੀ, ਤੇ ਉਹਨਾਂ ਦਾ ਨਾਮ ਹੈ ਹਨੀਤ ਤਨੇਜਾ ਸਰ, ਤੇ ਮੇਰੇ ਮੈਂਟੋਰ ਨੇ ਉਹਨਾਂ ਦਾ ਨਾਮ ਆਸ਼ਿਮ ਨਾਗਪਾਲ ਹੈ, ਤੇ ਇੱਕ ਹੋਰ ਮੇਰੇ ਗੁਰੂ ਜੀ ਨੇ ਜਿਨ੍ਹਾਂ ਦਾ ਨਾਮ ਹੈ ਅਵਤਾਰ ਕੌਰ ਜੀ। ਤੇ ਬਸ ਮੈਂ ਉਹਨਾਂ ਦੀ ਬਲੇਸਿੰਗਸ ਨਾਲ ਹੀ ਕਰ ਰਿਹਾ। ਉੱਦਾਂ ਤੇ ਹੁਣ ਜਿਵੇਂ ਮੁੰਬਈ 'ਚ ਮੇਰੇ ਇੱਕ ਹੋਰ ਮੈਂਟੋਰ ਨੇ, ਉਹਨਾਂ ਦਾ ਨਾਮ ਹੈ ਮੁਕੇਸ਼ ਪਰਮਾਰ ਸਰ। ਤੇ ਅ, ਮੈਂ ਜਿੱਦਾਂ ਜਿੱਦਾਂ ਵੀ ਜਿੱਥੇ ਜਿੱਥੇ ਵੀ ਜਾਂਦਾ, ਮੈਨੂੰ ਹੁੰਦਾ ਕਿ ਮੈਂ ਹਰ ਇੱਕ ਤੋਂ ਜਾ ਕੇ ਸਿੱਖਾਂ। ਤੇ ਲੁਧਿਆਣੇ 'ਚ ਮੈਂ ਅਗਰ ਸਿੱਖਣਾ ਸ਼ੁਰੂ ਕੀਤਾ, ਮੈਂ ਕਪਿਲ ਸ਼ਰਮਾ ਜੀ ਤੋਂ ਸਿੱਖਣਾ ਸ਼ੁਰੂ ਕੀਤਾ ਸੀ ਸਭ ਤੋਂ ਪਹਿਲਾਂ, ਤੇ ਮੇਰੇ ਮਿਊਜ਼ਿਕ ਕਰੀਅਰ ਦੀ ਸਟਾਰਟਿੰਗ ਉੱਥੋਂ ਹੀ ਹੋਈ ਹੈ।
ਇਹ ਸਾਡੇ ਨਾਲ ਸੀਗਾ ਜਸਕਰਨ, ਜੋ ਕਿ ਅ, ਪੰਜਾਬ ਦਾ ਨੌਜਵਾਨ ਹੈ, ਜੋ ਕਿ ਅ, ਅ, ਕਈ ਲੈਂਗੁਏਜ ਦੇ ਵਿੱਚ ਜਿਹੜਾ ਕੀ ਹੈ ਗਾਇਕ ਹੈ, ਅ, ਗਾ ਲੈਂਦਾ ਵਾ, ਅੱਛਾ ਸੁਰ ਹੈ। ਸੁਰ ਤਾਂ ਤੁਸੀਂ ਸੁਣਿਆ ਹੋਣਾ, ਗਾਣਾ ਵੀ ਤੁਸੀਂ ਸੁਣਿਆ, ਪੰਜਾਬੀ 'ਚ ਵੀ ਸੁਣਿਆ, ਕਰਨਾਟਕਾ 'ਚ ਵੀ ਸੁਣਿਆ। ਅ, ਤੁਹਾਨੂੰ ਇਹ ਇਹਦੀ ਗਾਇਕੀ ਕਿੱਦਾਂ ਲੱਗੀ ਤੇ ਤੁਸੀਂ ਪੂਰੀ ਇਹਦੀ ਕਹਾਣੀ ਸੁਣੀ, ਕਿਸ ਤਰ੍ਹਾਂ ਅਪ ਐਂਡ ਡਾਊਨਸ ਆਏ, ਕਿਸ ਤਰ੍ਹਾਂ ਆਪਣੇ ਉਸਤਾਦਾਂ ਕੋਲੋਂ ਸਿੱਖਿਆ, ਤੇ ਇਸ ਨੌਜਵਾਨ ਨੇ ਜਿਹੜੀ ਕੀ ਹੈ ਹਿੰਮਤ ਨਹੀਂ ਹਾਰੀ ਤੇ ਅੱਜ ਅੱਜ ਇਹ ਪੰਜਾਬ ਦੀ ਮਿਸਾਲ ਬਣਿਆ ਹੋਇਆ। ਤੇ ਪੰਜਾਬ ਦੇ ਵਿੱਚੋਂ ਕਰਨਾਟਕਾ ਦੇ ਵਿੱਚ ਬੜੀ ਵੱਡੀ ਗੱਲ ਹੈ, ਕਰਨਾਟਕਾ ਦੀ ਭਾਸ਼ਾ ਦੇ ਵਿੱਚ ਗਾਇਕ ਗਾਣਾ ਗਾਣਾ ਬੜੀ ਔਖੀ ਗੱਲ ਹੈ, ਤੇ ਤਾਮਿਲਨਾਡੂ ਦੇ ਵਿੱਚ ਵੀ ਜਿਹੜਾ ਕੀ ਇਹ ਨੌਜਵਾਨ ਗਾ ਲੈਂਦਾ ਵਾ, ਹਰ ਇੱਕ ਭਾਸ਼ਾ ਦੇ ਵਿੱਚ ਜਿਹੜਾ ਕੀ ਇਹ ਨੌਜਵਾਨ ਹੈ ਗਾਇਕੀ ਕਰ ਲੈਂਦਾ ਵਾ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਯੂਮ ਰਿਪੋਰਟ। ਧੰਨਵਾਦ।